ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, Fateh Punjabi tuition ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜਾਂਗੇ ਪੰਜਾਬੀਪੁਸਤਕ ਜਮਾਤ ਤੀਜੀ ਦਾ ਪਾਠ21, ਜੋ ਕਿ ਇੱਕ ਕਵਿਤਾ ਹੈ। ਇਸ ਕਵਿਤਾ ਦਾ ਨਾਮ ਹੈ ਰੰਗਾਂ ਦੀ ਖੇਡ holi. ਆਓ ਇਸ ਕਵਿਤਾ ਨੂੰ ਪੜ੍ਹੀਏ। ਰੰਗ ਬਰੰਗੀ holi ਆਈ, ਓਹ ਬਾਲਾਂ ਦੀ ਟੋਲੀ ਆਈ, ਮੁੰਡੇ ਕੁੜੀਆਂ ਰੌਲਾ ਪਾਇਆ, ਵਾਹ ਵਾਹ ਦਿਨ holi ਦਾ ਆਇਆ। ਰੰਗਾਂ ਦੀ ਇਹ ਖੇਡ ਨਿਆਰੀ, ਸਾਨੂੰ ਲੱਗਦੀ ਬੜੀ ਪਿਆਰੀ, ਰੰਗ ਗੁਲਾਲ ਮੂੰਹਾਂ ਤੇ ਮਲ ਕੇ, holi ਖੇਡਾਂਗੇ ਅੱਜ ਰਲ ਕੇ। ਕਿਸੇ ਦੀ ਮੁੱਠੀ ਹਰਾ ਪਿਆਜੀ, ਕਿਸੇ ਲਿਆਂਦਾ ਲਾਲ ਗੁਲਾਬੀ। ਨੀਲਾ ਰੰਗ ਘੋਲਿਆ ਮੀਤ, ਰੰਗ ਫਿਰੋਜ਼ੀ ਡੋਲਿਆ ਪ੍ਰੀਤ। ਲਾਡੀ ਸ਼ੀਸ਼ੀ ਭਰ ਕੇ ਲਿਆਇਆ, ਕਰਮੀ ਡੱਬੇ ਵਿੱਚ ਹੀ ਪਾਇਆ। ਕੁੜੀਆਂ ਭੱਜ ਕੇ ਕੋਠੇ ਚੜ੍ਹੀਆਂ, ਹੱਥ ਉਹਨਾਂ ਪਿਚਕਾਰੀਆਂ ਫੜੀਆਂ। ਰਾਣੋ ਭਰ ਪਿਚਕਾਰੀ ਮਾਰੀ, ਦੀਪ ਦੀ ਚੁੰਨੀ ਰੰਗ ਤੀ ਸਾਰੀ। ਦੌੜ ਦੌੜ ਰੰਗ ਡੋਲੀ ਜਾਵਣ, ਹੱਸਣ ਖੇਡਣ ਸ਼ੋਰ ਮਚਾਵਣ। ਸਭ ਦੇ ਕੱਪੜੇ ਗੱਚ-ਮਿੱਚ ਹੋਏ, ਖੁਸ਼ੀ 'ਚ ਆਖਣ ਓਏ ਓਏ। ਚਿਹਰੇ ਹੋ ਗਏ ਰੰਗ ਬਰੰਗੇ, ਬਾਲ ਖੇਡਦੇ ਲੱਗਣ ਚੰਗੇ। ਪਿਆਰੇ ਬੱਚਿਓ, ਹੁਣ ਅਸੀਂ ਇਸ ਪਾਠ ਦਾ ਅਭਿਆਸ ਕਰਾਂਗੇ। ਸਭ ਤੋਂ ਪਹਿਲਾਂ ਦੇਖਾਂਗੇ ਸ਼ਬਦ ਅਰਥ। ਟੋਲੀ, ਇਕੱਠ, ਸ਼ੋਰ, ਰੌਲਾ, ਬਾਲਾਂ, ਬੱਚਿਆਂ, ਨਿਆਰੀ, ਵੱਖਰੀ। ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਗਾਓ। ਨੰਬਰ 1, ਰੰਗਾਂ ਦੀ ਖੇਡ ਕਿਹੜੀ ਹੈ? ਰੰਗਾਂ ਦੀ ਖੇਡ holi ਹੈ। ਬੱਚਿਆਂ ਨੂੰ holi ਦੀ ਖੇਡ ਕਿਸ ਤਰ੍ਹਾਂ ਦੀ ਲੱਗਦੀ ਹੈ? ਬੱਚਿਆਂ ਨੂੰ holi ਦੀ ਖੇਡ ਪਿਆਰੀ ਲੱਗਦੀ ਹੈ। ਕੁੜੀਆਂ ਭੱਜ ਕੇ ਕਿੱਥੇ ਜਾ ਚੜ੍ਹੀਆਂ? ਕੁੜੀਆਂ ਭੱਜ ਕੇ ਕੋਠੇ ਤੇ ਜਾ ਚੜ੍ਹੀਆਂ। ਪਿਆਰੇ ਬੱਚਿਓ, ਹੁਣ ਅਸੀਂ ਹੇਠ ਲਿਖੀਆਂ ਸਤਰਾਂ ਨੂੰ ਪੂਰਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪੜਾਂਗੇ, ਮੁੰਡੇ ਕੁੜੀਆਂ ਰੌਲਾ ਪਾਇਆ, ਵਾਹ ਵਾਹ ਦਿਨ holi ਦਾ ਆਇਆ। ਰੰਗ ਗੁਲਾਲ ਮੂੰਹਾਂ ਤੇ ਮਲ ਕੇ, holi ਖੇਡਾਂਗੇ ਅੱਜ ਰਲ ਕੇ। ਚਿਹਰੇ ਹੋ ਗਏ ਰੰਗ ਬਰੰਗੇ, ਬਾਲ ਖੇਡਦੇ ਲੱਗਣ ਚੰਗੇ। ਅੱਗੇ ਅਸੀਂ ਕਰਾਂਗੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪਹਿਲਾ ਪ੍ਰਸ਼ਨ ਹੈ, ਇਸ ਕਵਿਤਾ ਵਿੱਚ ਆਏ ਰੰਗਾਂ ਦੇ ਨਾਮ ਲਿਖੋ। ਇਸ ਦਾ ਉੱਤਰ ਹੈ, ਇਸ ਕਵਿਤਾ ਵਿੱਚ ਹਰਾ, ਪਿਆਜੀ, ਗੁਲਾਬੀ, ਨੀਲਾ ਅਤੇ ਫਿਰੋਜ਼ੀ ਰੰਗ ਆਏ ਹਨ। ਅਗਲਾ ਪ੍ਰਸ਼ਨ, ਇਸ ਕਵਿਤਾ ਵਿੱਚ ਆਏ holi ਖੇਡਦੇ ਬੱਚਿਆਂ ਦੇ ਨਾਮ ਲਿਖੋ। ਇਸ ਦਾ ਉੱਤਰ ਅਸੀਂ ਲਿਖਾਂਗੇ, ਇਸ ਕਵਿਤਾ ਵਿੱਚ holi ਖੇਡਦੇ ਬੱਚੇ ਮੀਤ, ਪ੍ਰੀਤ, ਲਾਡੀ, ਕਰਮੀ, ਰਾਣੋ ਅਤੇ ਦੀਪ ਹਨ।
ਪਿਆਰੇ ਬੱਚਿਓ, ਹੁਣ ਅਸੀਂ ਕਰਾਂਗੇ ਸਮਝੋ ਤੇ ਲਿਖੋ। ਕੁੜੀ, ਕੁੜੀਆਂ, ਇਸ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਹ ਵਚਨ ਬਦਲੋ ਹਨ। ਅਸੀਂ ਹੁਣ ਇਹਨਾਂ ਦੇ ਵਚਨ ਬਦਲਾਂਗੇ। ਟੋਲੀ, ਟੋਲੀਆਂ, ਚੁੰਨੀ, ਚੁੰਨੀਆਂ, ਮੁੱਠੀ, ਮੁੱਠੀਆਂ, ਪਿਚਕਾਰੀ, ਪਿਚਕਾਰੀਆਂ। ਹੁਣ ਅਸੀਂ ਕਰਾਂਗੇ ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਸਭ ਤੋਂ ਪਹਿਲਾ ਸ਼ਬਦ ਹੈ holi. holi ਰੰਗਾਂ ਦਾ ਤਿਉਹਾਰ ਹੈ। ਰੌਲਾ, ਬੱਚੇ ਰੌਲਾ ਪਾ ਰਹੇ ਸਨ। ਖੁਸ਼ੀ, ਬੱਚੇ holi ਦੀ ਖੁਸ਼ੀ ਮਨਾ ਰਹੇ ਸਨ। ਰੰਗ ਬਰੰਗੇ, ਸਭ ਨੇ ਰੰਗ ਬਰੰਗੇ ਕੱਪੜੇ ਪਹਿਨੇ ਸਨ। ਕੋਠੇ, ਕੁੜੀਆਂ ਕੋਠੇ ਤੇ ਚੜ੍ਹ ਗਈਆਂ। ਪਿਆਰੇ ਬੱਚਿਓ, ਹੁਣ ਅਸੀਂ ਇੱਕ ਰਚਨਾਤਮਕ ਕਾਰਜ ਕਰਾਂਗੇ ਜਿਸ ਵਿੱਚ ਅਸੀਂ ਰੰਗਾਂ ਦੇ ਨਾਮ ਲਿਖਾਂਗੇ। ਸਭ ਤੋਂ ਪਹਿਲਾਂ ਲਾਲ, ਨੀਲਾ, ਹਰਾ, ਚਿੱਟਾ, ਪੀਲਾ, ਕਾਲਾ। ਇਸ ਦੇ ਨਾਲ ਹੀ ਸਾਡਾ ਇਹ ਪਾਠ ਸਮਾਪਤ ਹੁੰਦਾ ਹੈ।
ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਾ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ Fateh Punjabi Tuitions ਨੂੰ subscribe ਕਰਨਾ ਨਾ ਭੁੱਲਣਾ। ਧੰਨਵਾਦ।